ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਾ? ਸਵਾਗਤ ਆ ਆਪਣੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ ਸੇਲ ਤੇ ਆਪਾਂ ਤਿੰਨ tractor, ਇੱਕ sonalika 60 RX, 855 FE ਤੇ farmtrac 60। ਚਲੋ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ, ਪਹਿਲਾ tractor ਆ ਗਿਆ ਮਿੱਤਰੋ sonalika 60 RX, 2014 model ਆ। ਸਾਰਾ tractor ਆਲ ਓਰੀਜਨਲ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਤੇ ਪੰਜਾਬ ਨੰਬਰ ਆ, PB number ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਜਮਾਂ ਨਵਿਆਂ ਵਰਗੇ ਟਾਇਰ ਆ। ਇੰਜਨ ਗੇਅਰ ਦਾ ਪੂਰਾ ਓਕੇ ਆ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ tractor ਖਰੀਦ ਸਕਦੇ ਆ। ਤੇ ਗੱਲ ਕਰੀਏ ਡਿਮਾਂਡ ਦੀ, ਇਹ tractor ਦੀ ਡਿਮਾਂਡ ਰੱਖੀ ਵੀਰਾਂ ਨੇ 3,85,000 ਰੁਪਏ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। sonalika 60 RX 2014 model, Punjab number tractor ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਅੱਗੇ ਆ ਗਿਆ 855 FE, 2002 model ਆ। ਸਾਰਾ tractor ਆਲ ਓਰੀਜਨਲ ਆ ਤੇ ਪੰਜਾਬ ਨੰਬਰ ਆ, PB number ਆ। 70% ਟਾਇਰਾਂ ਦੀ ਕੰਡੀਸ਼ਨ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਤੇ ਵਾਹ ਕੇ ਚਲਾ ਕੇ ਆਪਣੀ ਤਸੱਲੀ ਕਰਕੇ tractor ਖਰੀਦ ਸਕਦੇ ਆ। ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰੇ ਨੇ tractor ਦੀ 2,60,000 ਰੁਪਏ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ swaraj 855 FE 2002 model, Punjab number tractor ਖਰੀਦ ਸਕਦੇ ਹੋ। ਅੱਗੇ ਆ ਗਿਆ ਮਿੱਤਰੋ farmtrac 60, 2009 model ਆ। ਸਾਰਾ tractor ਆਲ ਓਰੀਜਨਲ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਤੇ ਪੰਜਾਬ ਨੰਬਰ ਆ, PB number ਆ, ਰਿਵਰਸ PTO ਆ, ਡਬਲ ਕਲੱਚ ਆ, ਰਿਵਰਸ PTO ਆ, 70% ਟਾਇਰਾਂ ਦੀ ਕੰਡੀਸ਼ਨ ਆ। ਬਾਕੀ ਇੰਜਨ ਗੇਅਰ ਲਿਫਟ ਦਾ ਪੂਰਾ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ tractor ਖਰੀਦ ਸਕਦੇ ਆ। ਗੱਲ ਕਰੀਏ tractor ਦੀ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 2,85,000 ਰੁਪਏ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਪੈਂਦਾ ਬਰਨਾਲਾ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ tractor ਖਰੀਦ ਸਕਦੇ ਆ। ਚਲੋ ਮਿਲਦੇ ਆ ਅੱਗੇ ਮਿੱਤਰੋ ਇੱਕ ਨੈਕਸਟ ਵੀਡੀਓ ਵਿੱਚ।